ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਸੰਤਾਂ ਮਹਾਂਪੁਰਖਾਂ ਨੂੰ, ਰਾਗੀ ਢਾਡੀ ਪ੍ਰਚਾਰਕਾਂ ਨੂੰ ਇਹ ਦੱਸਦਿਆਂ ਹੋਇਆਂ ਬੜੀ ਖੁਸ਼ੀ ਹੋ ਰਹੀ ਹੈ ਤੇ ਤੁਹਾਡੇ ਲਈ ਖੁਸ਼ਖਬਰੀ ਵੀ ਹੈ ਕਿ ਆਪਣੇ ਇਲਾਕੇ ਦੇ ਵਿੱਚ, ਬਠਿੰਡੇ ਇਲਾਕੇ ਦੇ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਭਾਈ ਸਾਹਿਬ ਭਾਈ ਜਗਤਾਰ ਸਿੰਘ ਭਾਗੀ, ਭਾਈ ਕੁਲਵੀਰ ਸਿੰਘ ਭਾਗੀ, ਜਿਨ੍ਹਾਂ ਨੇ ਤਲਵੰਡੀ ਸਾਬੋ ਡੇਅਰੀਆਂ ਵਾਲੀ ਗਲੀ ਦੇ ਵਿੱਚ ਭਾਗੀ ਇੰਸਟਰੂਮੈਂਟ ਖੋਲ੍ਹਿਆ, ਨਵੀਂ ਦੁਕਾਨ ਖੋਲ੍ਹੀ ਹੈ। ਜਿਨ੍ਹਾਂ ਨੇ ਭਾਈ ਸਾਜ਼ ਪੁਰਾਣੇ ਮੋਡੀਫਾਈ ਕਰਾਉਣੇ ਆ, ਉਹ ਵੀ ਕਰਵਾ ਸਕਦੇ ਹੋ। ਜਿਨ੍ਹਾਂ ਨੇ ਤਾਲ ਪਵਾਉਣੇ ਆ, ਉਹ ਤਾਲ ਵੀ ਪਵਾ ਸਕਦੇ ਹੋ। ਔਰ ਦੂਜੀ ਖੁਸ਼ੀ ਦੀ ਗੱਲ ਇਹ ਹੈ ਵੀ ਇੱਥੇ ਕਿਸੇ ਨੇ ਕੀਰਤਨ ਸਿੱਖਣਾ, ਕੋਈ ਗੁਰਮੁਖ ਪਿਆਰਾ ਹੈ, ਜਾਂ ਕਿਸੇ ਨੇ ਢੋਲਕ ਸਿੱਖਣੀ ਹੈ, ਤਬਲਾ ਸਿੱਖਣਾ, ਸਾਜ਼ਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ ਹੈ। ਔਰ ਖੁਸ਼ੀ ਦੀ ਗੱਲ ਇਹ ਵੀ ਹੋ ਜਾਇਆ ਕਰੇਗੀ, ਨਾਲੇ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਤਖ਼ਤ ਸਾਹਿਬ ਤੇ ਨਮਸਕਾਰ ਕਰੋ, ਨਾਲੇ ਆਪਣਾ ਸਾਜ਼ਾਂ ਦਾ ਕੰਮ ਕਰਾ ਕੇ ਜ਼ਰੂਰ ਲੈ ਕੇ ਜਾਓ। ਵੀਰਾਂ ਦਾ ਸਾਥ ਦਿਓ, ਬੜੇ ਪਿਆਰ ਵਾਲੇ ਨੇ ਭਾਈ ਜਗਤਾਰ ਸਿੰਘ ਜੀ ਭਾਗੀ, ਭਾਈ ਕੁਲਵੀਰ ਸਿੰਘ ਜੀ ਭਾਗੀ। ਇਹਨਾਂ ਵੀਰਾਂ ਦਾ ਸਾਰੇ ਸੰਤ ਮਹਾਂਪੁਰਖ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।